ਵੇਖਦੇ ਹੀ ਵੇਖਦੇ ਗਰੀਬ ਵਿਅਕਤੀ ਦੀਆਂ ਮਰਨ ਲੱਗੀਆਂ ਅੱਖਾਂ ਸਾਹਮਣੇ ਬੱਕਰੀਆਂ। ਗਿੱਦੜਬਾਹਾ ਦੇ ਨੇੜਲੇ ਪਿੰਡ ਮਧੀਰ ਦੇ ਵਿੱਚ ਇੱਕ ਗਰੀਬ ਵਿਅਕਤੀ ਨੇ ਆਪਣੇ ਗੁਜ਼ਾਰੇ ਦੇ ਲਈ ਬੱਕਰੀਆਂ ਪਾਲੀਆਂ ਹੋਈਆਂ ਸਨ। ਸ਼ਾਮ ਨੂੰ ਜਦੋਂ ਉਹ ਘਰ ਆਇਆ ਤਾਂ ਦੇਖਦੇ ਹੀ ਦੇਖਦੇ ਅੱਖਾਂ ਸਾਹਮਣੇ ਮਰ ਗਈਆਂ ਚਾਰ ਬੱਕਰੀਆਂ। ਸੰਦੀਪ ਸਿੰਘ ਨੇ ਦੱਸਿਆ ਕਿ ਬੱਕਰੀਆਂ ਦੇ ਮਰਨ ਦੇ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਕਿਹਾ ਕਿ ਉਸ ਦਾ ਗੁਜ਼ਾਰਾ ਇਹਨਾਂ ਦੇ ਸਿਰ ਤੇ ਹੀ ਚੱਲਦਾ ਸੀ। ਗਰੀਬ ਵਿਅਕਤੀ ਨੇ ਮਦਦ ਦੀ ਗੁਹਾਰ ਲਗਾਈ ਹੈ।
ਕੀ ਨਾਮ ਬਈ, ਕਿਹੜਾ ਪਿੰਡ ਆ?
ਮੇਰਾ ਨਾਮ ਜੀ ਸੰਦੀਪ ਸਿੰਘ ਹੈ ਜੀ। ਪਿੰਡ ਮਧੀਰ।
ਕੀ ਘਟਨਾ ਹੋਈ ਹੈ ਬਈ?
ਪਤਾ ਨਹੀਂ ਬਈ, ਮੈਂ ਤਾਂ ਕੰਮ ਤੇ ਗਿਆ ਸੀ ਯਾਰ, ਮੇਰੇ ਆਉਂਦੇ ਨੂੰ ਤਾਂ ਡਿੱਗੀਆਂ ਪਈਆਂ ਸੀ ਸਾਰੀਆਂ। ਤੇ ਜਦੋਂ ਮੈਂ ਇਹਨੂੰ ਫੋਨ ਕੀਤਾ, ਮੈਂ ਘਰੇ ਭੱਜਿਆ ਆ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਹੋਈਆਂ ਤੇਰੇ ਕੋਲ?
ਬੱਕਰੀਆਂ ਮੇਰੇ ਕੋਲ ਹੈਗੇ ਜੀ 10-12 ਨਗ।
ਕਿੰਨੇ ਨਗਾਂ ਦੀ ਜਿਹੜੀ ਮੌਤ ਹੋਈ?
ਇਹ ਹੈਗੇ ਜੀ ਚਾਰ।
ਅੱਛਾ, ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਗਿਆ?
ਇਹਦਾ ਜੀ ਪੱਠੇ ਹੀ ਪਾਏ ਸੀ ਬਸ, ਪੱਠਿਆਂ ਨਾਲ ਜਾਂ ਕੋਈ ਵੇਖੋ ਕੋਈ ਰੱਬ ਜਾਣਦਾ ਇਹ ਤਾਂ।
ਤੇ ਕਿੰਨੀਆਂ ਕੁ ਮਹਿੰਗੀਆਂ ਸੀ ਬਈ, ਕਿੰਨਾ ਕੁ ਨੁਕਸਾਨ ਹੋ ਗਿਆ?
ਆਹ ਤੁਹਾਡੇ ਸਾਹਮਣੇ ਆਈ, ਵੇਖ ਲਓ, ਕੋਈ ਹੈਗਾ ਲੱਖ 1.5 ਲੱਖ ਦਾ ਨੁਕਸਾਨ ਤਾਂ ਹੋਊਗਾ।
ਤੇ ਕੀ ਕਹਿਣਾ ਚਾਹੋਗੇ, ਜਿਵੇਂ ਇਹਨਾਂ ਦੇ ਸਿਰ ਤੇ ਤੁਹਾਡਾ ਗੁਜ਼ਾਰਾ ਚੱਲਦਾ ਸੀ?
ਹਾਂਜੀ।
ਮੈਂ ਸਬਜ਼ੀ ਵੇਚਦਾ, ਗਰੀਬ ਬੰਦਾ।
ਹੁਣ ਬੋਲ।
ਮੇਰਾ ਮੈਂ ਕਿਹਾ ਰੁਜ਼ਗਾਰ ਹੀ ਇਹ ਸੀ, ਮੇਰਾ ਕੰਮ ਹੀ ਇਹਦੇ ਸਿਰ ਤੇ ਸੀ ਸਾਰਾ। ਵੀ ਇਹਨਾਂ ਦੇ ਸਿਰ ਤੇ ਹੁਣ ਆਪਦਾ ਟਾਈਮ ਪਾਸ ਕਰਦੇ ਸੀਗੇ।
ਤੇ ਇਹਨਾਂ ਨੂੰ ਵੀ ਇਕੱਠਾ ਹੀ ਇਹਨਾਂ ਨੇ ਖਾਧਾ ਪੀਤਾ ਸੀ ਸਾਰੀਆਂ?
ਸਾਰਿਆਂ ਨੂੰ ਇਕੱਠਾ ਹੀ ਪਾਉਣੇ ਆ ਜੀ ਇੱਕ ਥਾਂ।
ਤੇ ਜਿਹੜੀਆਂ ਦੂਜੀਆਂ ਹੈਗੀਆਂ ਉਹਨਾਂ ਦਾ ਉਹ ਕਿਵੇਂ ਆ?
ਉਹ ਕੁਛ ਅੱਗੇ ਨਾਲੋਂ ਫਰਕ ਆ, ਉਹਨਾਂ ਨੇ ਟੀਕੇ ਟੂਕੇ ਲਵਾਤੇ ਸਾਰਿਆਂ ਦੇ। ਕੁਛ ਵਿੱਚੋਂ ਹੈਗੀਆਂ ਪਈਆਂ, ਉਹਨਾਂ ਨੂੰ ਵੇਹਨੇ, ਉਹਨਾਂ ਦੇ ਲਵਾਉਣੇ ਹੋਰ ਦਵਾਈ ਦਵਾਈ।
ਇਹਨਾਂ ਦੀ ਮੌਤ ਹੀ ਹੋਈ ਕਿ ਬਈ ਕੋਈ ਡਾਕਟਰ ਵੀ ਸੱਦਿਆ ਸੀ ਜਾਂ?
ਡਾਕਟਰ ਸੱਦਿਆ ਹੀ ਬਾਈ, ਲਾਏ ਸੀ ਟੀਕੇ ਟੂਕੇ, ਨਹੀਂ ਕੋਈ ਹਿਸਾਬ ਚ ਆਈ ਗੱਲ।
ਕੀ ਪਹਿਲਾਂ ਇਹਨਾਂ ਨੂੰ ਕੀ ਬੇਹੋਸ਼ ਹੋਈਆਂ ਸੀ, ਡਿੱਗੀਆਂ, ਕੀ ਬਣਿਆ?
ਮਾੜਾ ਮੋਟਾ ਹੀ ਡਿੱਗੀਆਂ ਤੇ ਪਾਣੀ ਜਿਹਾ ਨਿਕਲਦਾ ਮੂੰਹ ਚ ਇਹਨਾਂ ਦੇ। ਹਰਾ ਹਰਾ ਜਿਹਾ।
ਕੀ ਲੱਗਦਾ ਤੁਹਾਨੂੰ, ਕੋਈ ਖਾਣ ਪੀਣ ਨਾਲ ਹੋ ਗਿਆ ਜਾਂ ਕੋਈ ਹੋਰ ਗੱਲ ਬਣੀ?
ਬਈ ਇਹ ਤਾਂ ਹੁਣ ਮਾਲਕ ਨੂੰ ਪਤਾ, ਮੈਂ ਤਾਂ ਪੱਠੇ ਪਾਏ ਸੀ, ਮੈਨੂੰ ਤਾਂ ਪੱਠਿਆਂ ਨਾਲ ਲੱਗਦਾ।
ਡਾਕਟਰ ਨੇ ਕੀ ਦੱਸਿਆ?
ਡਾਕਟਰਾਂ ਦਾ ਜ਼ਹਿਰ ਬਣਿਆ ਇਹਨਾਂ ਦੇ। ਦਵਾਈ ਕਰੇ, ਟੀਕੇ ਟੂਕੇ ਲਾ ਗਿਆ।
ਜ਼ਹਿਰੀਲੀ ਇਹਨਾਂ ਨੇ ਦਵਾਈ ਖਾਧੀ ਆ। ਇਹ ਵਿਚਾਰਾ ਨਿੱਤ ਗੋਭੀ ਪਾਉਂਦਾ ਸੀ ਜੀ। ਨਿੱਤ ਗੋਭੀ ਪਾਉਂਦਾ, ਨਿੱਤ ਜੀ ਇਹ ਸਬਜ਼ੀ ਦਾ ਕੰਮ ਕਰਦਾ ਜੀ। ਇਹ ਬੰਦਾ ਗਰੀਬ ਬੰਦਾ, ਸਾਨੂੰ ਐਂ ਲੱਗਦਾ ਵੀ ਕਿਸੇ ਨੇ ਜ਼ਹਿਰੀਲੀ ਇਹਨੂੰ ਕੋਈ ਦਵਾਈ ਦਿੱਤੀ ਹੈ। ਇਹ ਨਿੱਤ ਸਬਜ਼ੀ ਦਾ ਕੰਮ ਕਰਦਾ, ਸਾਫ਼ ਸੁਥਰੀ ਸਬਜ਼ੀ ਪਾਉਂਦਾ, ਠੀਕ ਆ। ਪਹਿਲਾਂ ਵਿਚਾਰੇ ਦਾ ਉਹ ਮਰਿਆ, ਮੁੜ ਕੇ ਬਚਦੀਆਂ ਉਹ ਵੀ ਨਹੀਂ ਜੀ। ਜਿਹੜੇ ਹਿਸਾਬ ਨਾਲ ਵੇਖੀ ਜਾਂਦੇ ਸੀ ਦਵਾਈ, ਡਾਕਟਰ ਆਪਣੇ ਪਿੰਡ ਦਾ ਸੀ ਕਾਲਾ, ਉਹਨੇ ਵਿਚਾਰੇ ਨੇ ਟ੍ਰੀਟਮੈਂਟ ਕੀਤੀ, ਬਾਹਰੋਂ ਤਿੰਨ ਚਾਰ ਡਾਕਟਰ ਦੀ ਅਸੀਂ ਸੱਦੇ ਜੀ, ਤੇ ਉਹ ਕਹਿੰਦਾ ਇਹ ਮੁਸ਼ਕਲ ਆ ਕੰਮ ਜੀ, ਇਹਨੂੰ ਕਿਸੇ ਨੇ ਜ਼ਹਿਰੀਲੀ ਜ਼ਹਿਰ ਦੀ ਦਵਾਈ ਦਿੱਤੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ?
ਜ਼ਹਿਰ ਖਾ ਗਿਆ।
ਨੁਕਸਾਨ?
ਇਹਦਾ ਵਿਚਾਰੇ ਗਰੀਬ ਬੰਦੇ ਦਾ ਇਹ ਪਾਲਣ ਪੋਸ਼ਣ ਵਿਚਾਰਾ ਸਬਜ਼ੀ ਦਾ ਕਰਦਾ ਸੀ ਜੀ। ਠੀਕ ਆ, ਨਿੱਤ ਸਾਫ਼ ਸੁਥਰੀ ਸਬਜ਼ੀ ਪਾਉਂਦਾ, ਕੋਈ ਪਸ਼ੂ ਆਪਦੇ ਨੂੰ ਐ ਨਹੀਂ ਕਹਿੰਦਾ ਵੀ ਆਪਦੇ ਪਸ਼ੂ ਨੂੰ ਕੋਈ ਗੰਦੀ ਸਬਜ਼ੀ ਪਾਉਂਦਾ, ਸਾਫ਼ ਸੁਥਰੀ ਸਬਜ਼ੀ ਪਾਉਂਦਾ ਜੀ ਆਪਦੇ ਪਸ਼ੂਆਂ ਨੂੰ ਜੀ। ਹੈਂ, ਆਹ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਆਹ ਬੰਦਾ ਗਰੀਬ ਬੰਦਾ ਵਿਚਾਰਾ ਯਾਰ, ਰੋਟੀ ਪਾਣੀ ਕਰਦਾ ਸੀ, ਇਹਨਾਂ ਦੇ ਸਿਰ ਤੇ ਤੁਰਿਆ ਫਿਰਦਾ ਸੀ। ਠੀਕ ਹੈ ਜੀ। ਆਹ ਸਰਪੰਚ ਸਾਹਿਬ ਬੈਠੇ ਆ ਕੋਲੇ, ਸਰਪੰਚ ਸਾਹਿਬ ਜੀ ਗੱਲ ਕਰੀ।
ਬਸ।